ਜੋ ਪੱਲੇਦਾਰ ਮਜ਼ਦੂਰ ਨੇ, ਉਹਨਾਂ ਨੂੰ ਅਪੀਲ ਹੈ, ਭਾਵੇਂ ਉਹ ਮੰਡੀਆਂ ਦੇ ਵਿੱਚ ਕੰਮ ਕਰਦੇ ਨੇ, ਭਾਵੇਂ ਉਹ ਕਿਤੇ ਵੀ ਕੰਮ ਕਰਦੇ ਨੇ, ਉਹਨਾਂ ਨੂੰ ਅਪੀਲ ਹੈ ਕਿ ਕਾਂਗਰਸ ਪਾਰਟੀ ਨੂੰ ਆਪਾਂ ਵੱਧ ਤੋਂ ਵੱਧ ਵੋਟ ਪਾ ਕੇ, ਵੱਧ ਤੋਂ ਵੱਧ ਲੀਡ ਤੇ ਦੇ ਕੇ ਧਰਮਵੀਰ ਗਾਂਧੀ ਜੀ ਨੂੰ ਜਿਤਾਈਏ, ਤਾਂ ਕਿ ਪਟਿਆਲੇ ਹਲਕੇ ਦਾ ਜਿਹੜਾ ਨਾਂ ਰੋਸ਼ਨ ਹੋ ਸਕੇ। ਤੇ ਡਾਕਟਰ ਧਰਮਵੀਰ ਗਾਂਧੀ ਜੀ ਉਹ ਉਮੀਦਵਾਰ ਹੈ ਜਿਹੜੇ ਕਿ ਇੱਕ ਇਮਾਨਦਾਰ ਉਮੀਦਵਾਰ ਨੇ, ਹਰ ਇੱਕ ਦੀ ਸਮੱਸਿਆ ਜੋ ਸੈਂਟਰ ਦੇ ਵਿੱਚ ਰੱਖਣਗੇ ਤੇ ਹਰ ਇੱਕ ਦਾ ਪੱਖ ਰੱਖ ਕੇ ਹਰ ਇੱਕ ਦੀ ਸਮੱਸਿਆ ਦਾ ਹੱਲ ਕਰਦੇ ਨੇ, ਉਹ ਇਨਸਾਨ ਨੇ ਡਾਕਟਰ ਧਰਮਵੀਰ ਗਾਂਧੀ ਜੀ। ਇਸ ਕਰਕੇ ਜਿਹੜੀ ਇਹਨਾਂ ਦੀ ਨਿਮਰਤਾ ਏ, ਇਹਨਾਂ ਨੂੰ ਵੱਡੀ ਲੀਡ ਦੇ ਨਾਲ ਲੋਕਾਂ ਨੇ ਜਿਤਾਉਣਾ ਏ। ਇਹ ਵੱਡੀ ਜੋ ਡਾਕਟਰ ਧਰਮਵੀਰ ਗਾਂਧੀ ਜੀ ਸੋਚ ਹੈ, ਉਸ ਸੋਚ ਮੁਤਾਬਕ ਹੀ ਲੋਕਾਂ ਨੇ ਇਹਨਾਂ ਨੂੰ ਵੱਡੀ ਲੀਡ ਤੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ।
ਜੇਕਰ ਆਪਾਂ ਗੱਲ ਕਰੀਏ ਪੁਰਾਣੇ ਸਮੇਂ ਤੋਂ, ਜੇਕਰ।
ਜੇਕਰ ਇੱਕ ਬੋਰੀ ਚੁੱਕਣ ਵਾਲੇ ਪੱਲੇਦਾਰ ਮਜ਼ਦੂਰ ਨੂੰ ਐਫ ਸੀ ਆਈ ਨੂੰ ਉੱਨੀ ਸੌ ਤਰਾਨਵੇਂ ਦੇ ਵਿੱਚ ਠੇਕੇਦਾਰੀ ਸਿਸਟਮ ਖਤਮ ਕੀਤਾ ਸੀ, ਤਾਂ ਉਸ ਸਮੇਂ ਸੈਂਟਰ ਦੇ ਵਿੱਚ ਵੀ ਕਾਂਗਰਸੀ ਸਰਕਾਰ ਸੀ ਤੇ ਪੰਜਾਬ ਦੇ ਵਿੱਚ ਵੀ ਜੋ ਕਿ ਸਾਡੇ ਸ਼ਹੀਦ ਬੇਅੰਤ ਸਿੰਘ ਦੀ ਸਰਕਾਰ ਸੀ ਉਸ ਸਮੇਂ, ਉਸ ਸਮੇਂ ਠੇਕੇਦਾਰੀ ਸਿਸਟਮ ਖਤਮ ਕਰਕੇ ਇੱਕ ਮਜ਼ਦੂਰ ਨੂੰ ਜੋ ਤਨਖਾਹ ਦਿੱਤੀ ਸੀ। ਅੱਜ ਵੀ ਰਾਹੁਲ ਗਾਂਧੀ ਜੀ ਦੀ ਇਹੀ ਸੋਚ ਹੈ ਕਿ ਹਰ ਇੱਕ ਮਜ਼ਦੂਰ ਨੂੰ, ਭਾਵੇਂ ਉਹ ਪੰਜਾਬ ਦਾ ਮਜ਼ਦੂਰ ਹੈ, ਭਾਵੇਂ ਉਹ ਕਿਸੇ ਹੋਰ ਸਟੇਟ ਦਾ ਮਜ਼ਦੂਰ ਹੈ, ਠੇਕੇਦਾਰੀ ਸਿਸਟਮ ਖਤਮ ਕਰਕੇ ਉਹਨੂੰ ਸਿੱਧਾ ਭੁਗਤਾਨ ਕਰਕੇ ਉਹਦੇ ਖਾਤੇ ਵਿੱਚ ਸਿੱਧੀ ਪੇਮੈਂਟ ਪਾ ਦਿੱਤੀ ਜਾਵੇਗੀ। ਇਹੀ ਹੋਕਾ ਜਿਹੜਾ ਪੂਰੇ ਭਾਰਤ ਦੇ ਵਿੱਚ ਰਾਹੁਲ ਗਾਂਧੀ ਜੀ ਵੱਲੋਂ ਦਿੱਤਾ ਜਾ ਰਿਹਾ ਹੈ ਕਿ ਅਸੰਗਠਿਤ ਵਰਕਰ ਨੂੰ ਮਜ਼ਬੂਤ ਕਰਨ ਲਈ, ਹਰ ਇੱਕ ਵਰਗ ਦੇ ਵਰਕਰ ਨੂੰ ਰੁਜ਼ਗਾਰ ਦੇਣ ਲਈ ਕਾਂਗਰਸ ਸਰਕਾਰ, ਕਾਂਗਰਸ ਪਾਰਟੀ ਵਚਨਬੱਧ ਹੈ ਕਿ ਕਾਂਗਰਸ ਪਾਰਟੀ ਦੀ ਸਰਕਾਰ ਬਣਾਓ ਤੇ ਤਾਂ ਕਿ ਅਸੀਂ ਬੇਰੁਜ਼ਗਾਰੀ ਵੀ ਖਤਮ ਕਰ ਸਕੀਏ ਤੇ ਦੇਸ਼ ਤੇ ਜੋ ਖਤਰਾ ਮੰਡਰਾ ਰਿਹਾ ਉਹਨੂੰ ਆਪਾਂ ਬਚਾ ਸਕੀਏ। ਜੋ ਪੱਲੇਦਾਰ ਮਜ਼ਦੂਰ ਨੇ, ਉਹਨਾਂ ਨੂੰ ਅਪੀਲ ਹੈ, ਭਾਵੇਂ ਉਹ ਮੰਡੀਆਂ ਦੇ ਵਿੱਚ ਕੰਮ ਕਰਦੇ ਨੇ, ਭਾਵੇਂ ਉਹ ਕਿਤੇ ਵੀ ਕੰਮ ਕਰਦੇ ਨੇ, ਉਹਨਾਂ ਨੂੰ ਅਪੀਲ ਹੈ ਕਿ ਕਾਂਗਰਸ ਪਾਰਟੀ ਨੂੰ ਆਪਾਂ ਵੱਧ ਤੋਂ ਵੱਧ ਵੋਟ ਪਾ ਕੇ, ਵੱਧ ਤੋਂ ਵੱਧ ਲੀਡ ਤੇ ਦੇ ਕੇ ਧਰਮਵੀਰ ਗਾਂਧੀ ਜੀ ਨੂੰ ਜਿਤਾਈਏ, ਤਾਂ ਕਿ ਪਟਿਆਲੇ ਹਲਕੇ ਦਾ ਜਿਹੜਾ ਨਾਂ ਰੋਸ਼ਨ ਹੋ ਸਕੇ। ਤੇ ਡਾਕਟਰ ਧਰਮਵੀਰ ਗਾਂਧੀ ਜੀ ਉਹ ਉਮੀਦਵਾਰ ਹੈ ਜਿਹੜੇ ਕਿ ਇੱਕ ਇਮਾਨਦਾਰ ਉਮੀਦਵਾਰ ਨੇ, ਹਰ ਇੱਕ ਦੀ ਸਮੱਸਿਆ ਜੋ ਸੈਂਟਰ ਦੇ ਵਿੱਚ ਰੱਖਣਗੇ ਤੇ ਹਰ ਇੱਕ ਦਾ ਪੱਖ ਰੱਖ ਕੇ ਹਰ ਇੱਕ ਦੀ ਸਮੱਸਿਆ ਦਾ ਹੱਲ ਕਰਦੇ ਨੇ, ਉਹ ਇਨਸਾਨ ਨੇ ਡਾਕਟਰ ਧਰਮਵੀਰ ਗਾਂਧੀ ਜੀ। ਇਸ ਕਰਕੇ ਜਿਹੜੀ ਇਹਨਾਂ ਦੀ ਨਿਮਰਤਾ ਏ, ਇਹਨਾਂ ਨੂੰ ਵੱਡੀ ਲੀਡ ਦੇ ਨਾਲ ਲੋਕਾਂ ਨੇ ਜਿਤਾਉਣਾ ਏ। ਇਹ ਵੱਡੀ ਜੋ ਡਾਕਟਰ ਧਰਮਵੀਰ ਗਾਂਧੀ ਦੀ ਸੋਚ ਹੈ, ਉਸ ਸੋਚ ਮੁਤਾਬਕ ਹੀ ਲੋਕਾਂ ਨੇ ਇਹਨਾਂ ਨੂੰ ਵੱਡੀ ਲੀਡ ਤੇ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਣਾ ਹੈ।